ਸ਼ੁਭ ਕਰ ਮਨ ਤੇ ਕਬਹੂ ਨਾ ਟਰੋ। ਦੇਹ ਸ਼ਿਵਾ ਵਰ ਮੋਹਿ, ਸ਼ੁਭ ਕਰ ਮਨ ਤੇ ਕਬਹੂ ਨਾ ਟਰੋ। ਦੇਹ ਸ਼ਿਵਾ ਵਰ ਮੋਹਿ, ਸ਼ੁਭ ਕਰ ਮਨ ਤੇ ਕਬਹੂ ਨਾ ਟਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿਖੇ ਦਸਤਾਰ ਮੁਕਾਬਲਾ ਦੋ ਹਜ਼ਾਰ ਛੱਬੀ ਮਾਨਵਤਾ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ ਬਹੁਤ ਤਨਦੇਹੀ ਨਾਲ ਇਸ ਯੋਗਤਾ ਨੂੰ ਸਫਲ ਬਣਾਉਣ ਲਈ ਮਿਹਨਤ ਕਰ ਰਹੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਇਸ ਤੋਂ ਇਲਾਵਾ ਸਾਡੇ ਸਾਰੇ ਮੈਂਬਰ ਸਾਹਿਬਾਨਾਂ ਅਤੇ ਅਹੁਦੇਦਾਰਾਂ, ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਅਤੇ ਅਧਿਆਪਕਾਂ ਵੱਲੋਂ, ਬੱਚਿਆਂ ਦੇ ਬੱਚਿਆਂ ਵੱਲੋਂ ਇਸ ਯੋਗਤਾ ਨੂੰ ਪਰਫਾਰਮ ਕੀਤਾ ਗਿਆ। ਸਾਡੇ ਇੱਥੇ ਆਏ ਹੋਏ ਮੁੱਖ ਮਹਿਮਾਨ ਭੋਗਲ ਸਾਈਕਲ ਵੱਲੋਂ ਸਨ ਦੋ ਦੋ ਟਰਾਫੀਆਂ ਦਿੱਤੀਆਂ ਗਈਆਂ ਤੇ ਦੋ ਸਾਈਕਲ ਦਿੱਤੇ ਗਏ। ਫਸਟ, ਸੈਕਿੰਡ, ਥਰਡ, ਫੋਰਥ ਵਿਜੇਤਾ ਨੂੰ ਮੈਡਲ ਵੀ ਪਾਏ ਗਏ ਨੇ ਤੇ ਸਾਡੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਦਸਤਾਰ ਮੁਕਾਬਲਾ ਦਸਤਾਰ ਮੁਕਾਬਲਾ ਇਹ ਜੋ ਹੋਇਆ ਹੈ, ਇਹ ਬਹੁਤ ਉੱਚੇਰੇ ਪੱਧਰ ਤੇ ਹੋਇਆ ਹੈ, ਕਿਉਂਕਿ ਦਸਤਾਰ ਬੰਦੀ ਜਿਹੜੀ ਹੈ ਇਹ ਇੱਕ ਇੱਕ ਇਤਿਹਾਸਕ ਗੱਲ ਹੋ ਜਾਂਦੀ ਹੈ। ਇਹਦੇ 'ਚ ਇਤਿਹਾਸ ਦੀ ਆਪਾਂ ਗੱਲ ਕਰਾਂਗੇ ਤਾਂ ਸਮਾਂ ਬਹੁਤ ਜ਼ਿਆਦਾ ਲੱਗ ਜਾਏਗਾ। ਅਸੀਂ ਇੱਕੋ ਇੱਕ ਬੀੜਾ ਚੱਕਿਆ ਹੈ ਕਿ ਸਾਡੀ ਐਨਜੀਓ ਵੱਖ-ਵੱਖ ਅ, ਖੇਤਰਾਂ ਵਿੱਚ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ। ਅਸੀਂ ਬਲੱਡ ਡੋਨੇਸ਼ਨ, ਅਸੀਂ ਕਿਤਾਬਾਂ ਵੰਡਣ ਦਾ ਕੰਮ, ਅਸੀਂ ਵਰਦੀਆਂ ਵੰਡਣ ਦਾ ਕੰਮ ਅਤੇ ਵੱਖ-ਵੱਖ ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ, ਅਸੀਂ ਉੱਥੇ ਆਪਣੀ ਸੇਵਾ ਨਿਭਾਉਂਦੇ ਹਾਂ। ਮੈਂ ਆਪਣੇ ਸਾਰੇ ਹੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹੋ ਜਿਹੇ ਪ੍ਰੋਗਰਾਮਾਂ ਨੂੰ ਸਫਲ ਬਣਾਉਣ 'ਚ ਮੇਰਾ ਸਾਥ ਦਿੰਦੇ ਨੇ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਇੱਥੇ ਇਕੱਤਰ ਹੋਏ ਹਾਂ, ਕਿਉਂਕਿ ਨਿਰਧਾਰਤ ਪ੍ਰੋਗਰਾਮ ਦੇ ਮੁਤਾਬਕ ਪੰਦਰਾਂ ਸੋਲਾਂ ਸਕੂਲਾਂ ਦੇ ਬੱਚੇ ਅਸੀਂ ਜਿਹੜੇ ਨੇ ਇੱਥੇ ਬੁਲਾਏ ਸੀ, ਤਾਂ ਕਿ ਉਹਨਾਂ ਦੇ ਦਸਤਾਰ ਮੁਕਾਬਲੇ ਕਰਕੇ ਅਸੀਂ ਉਹਨਾਂ ਨੂੰ ਉਤਸ਼ਾਹਿਤ ਵੀ ਕਰ ਸਕੀਏ ਔਰ ਉਹਨਾਂ ਨੂੰ ਇਨਾਮ ਦੇ ਕੇ ਹੌਸਲਾ ਹੌਸਲਾ ਅਫਜ਼ਾਈ ਵੀ ਕਰ ਸਕੀਏ। ਅਸੀਂ ਜਿਹੜਾ ਦਸਤਾਰ ਹੈ, ਅਸਲ ਵਿੱਚ ਇਹ ਕਹਿ ਸਕਦੇ ਹਾਂ ਕਿ ਪਿਛਲੀ ਰੁੱਤ ਦਾ ਨੋਹਾ ਵੀ ਉਹਦੇ ਲਿਖਣਾ ਹੈ ਤੇ ਲੰਘ ਗਈ ਬਹਾਰ ਦੀ ਗੱਲ ਵੀ ਕਰਨੀ ਹੈ। ਜਿਹੜੇ ਸਿਰ ਤੋਂ ਲੈ ਕੇ ਪੈਰੀਂ ਹੱਡ ਗਈ, ਉਸ ਡਿੱਗੀ ਦਸਤਾਰ ਦੀ ਗੱਲ ਵੀ ਕਰਨੀ ਹੈ। ਹਕੀਕਤ ਇਹ ਹੈ ਕਿ ਜਿਨ੍ਹਾਂ ਬੁਲੰਦੀਆਂ ਦੇ ਉੱਤੇ ਇਹ ਕੌਮ ਸੀ, ਸਾਡੇ ਬੱਚੇ ਸਨ, ਉਹਨਾਂ ਦਿਨੋਂ ਦਿਨ ਜਿਹੜੀ ਹੈ ਨਾ ਇਹ ਰਵਿਸ਼, ਇਹ ਆਦਤ ਜਿਹੜੀ ਹੈ ਨਾ ਘਟਦੀ ਚਲੀ ਜਾ ਰਹੀ ਹੈ। ਬੱਚੇ ਦਸਤਾਰਾਂ ਸਜਾਉਣ ਤੋਂ ਪਰਹੇਜ਼ ਕਰਦੇ ਨੇ। ਇਸ ਕਰਕੇ ਅਸੀਂ ਇਹ ਯਤਨ ਕੀਤਾ ਤਾਂ ਕਿ ਇਹ ਪਰਹੇਜ਼ ਨਾ ਕਰਨ, ਬਲਕਿ ਬੜੇ ਸ਼ੌਕ ਦੇ ਨਾਲ ਦਸਤਾਰਾਂ ਸਜਾਉਣ, ਤਾਂ ਕਿ ਕੌਮ ਦੀ ਸ਼ਾਨ ਦੁਬਾਲਾ ਹੋ ਸਕੇ। ਦੇਖੋ, ਇੱਕ ਵਕਤ ਸੀ ਕਿ ਇਸ ਹਿੰਦੁਸਤਾਨ ਦੇ ਅੰਦਰ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਇੱਕ ਲੱਖ ਬਤਾਲੀ ਹਜ਼ਾਰ
ਛੇਵੀਂ ਤੋਂ ਨੌਵੀਂ ਕਲਾਸ ਦੇ ਬੱਚੇ।
ਇੱਕ ਲੱਖ ਬਤਾਲੀ ਹਜ਼ਾਰ ਵਰਗ ਮੀਲ ਦੇ ਏਰੀਏ ਦੇ ਵਿੱਚ ਇਹ ਦਸਤਾਰਾਂ ਵਾਲੇ ਇੱਥੇ ਰਾਜ ਕਰਦੇ ਰਹੇ ਨੇ। ਲੇਕਿਨ ਵਕਤ ਵਕਤ ਦੇ ਨਾਲ ਇਹ ਸਾਰਾ ਕੁਝ ਘਟਦਾ ਘਟਦਾ ਇੱਥੋਂ ਤੱਕ ਆ ਗਿਆ ਕਿ ਸਾਨੂੰ ਇਹ ਸੋਚਣਾ ਪੈ ਗਿਆ ਕਿ ਅਸੀਂ ਆਪਣੀ ਦਸਤਾਰ ਨਹੀਂ ਸਾਂਭ ਨਹੀਂ ਸਕੇ। ਇਸ ਕਰਕੇ ਇਹ ਯਤਨ ਸ਼ੁਰੂ ਕੀਤਾ ਹੈ ਤੇ ਕੋਸ਼ਿਸ਼ ਇਹ ਹੈ ਕਿ ਹਰ ਸਾਲ ਅਸੀਂ ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਕਰਦੇ ਰਹੀਏ, ਤਾਂ ਕਿ ਸਕੂਲਾਂ ਦੇ ਵਿੱਚ ਬੱਚਿਆਂ ਦੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਦਸਤਾਰ ਦੀ ਮਹਾਨਤਾ ਜਿਹੜੀ ਹੈ ਨਾ, ਉਹ ਪ੍ਰਚਲਿਤ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਤਾਰ ਮੁਕਾਬਲਾ ਪ੍ਰਤੀਯੋਗਤਾ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਕਰਵਾਈ ਗਈ ਆ। ਇਸ ਦੇ ਵਿੱਚ ਅਠਾਰਾਂ ਸਕੂਲਾਂ ਤੋਂ ਲਗਭਗ ਚੁਰੰਜਾ ਬੱਚਿਆਂ ਨੇ ਹਿੱਸਾ ਲਿਆ, ਜਿਹਦੇ ਵਿੱਚ ਤੀਹ ਬੱਚੇ ਜੂਨੀਅਰ ਵਰਗ ਅਤੇ ਜਿਹੜੇ ਆਪਣੇ ਚੌਵੀ ਬੱਚੇ ਸੀਨੀਅਰ ਵਰਗ ਦੇ ਵਿੱਚ ਇਹ 'ਚ ਹਿੱਸਾ ਲਿਆ ਤੇ ਬਹੁਤ ਹੀ ਵਧੀਆ ਬੱਚਿਆਂ ਨੇ ਦਸਤਾਰਾਂ ਸਜਾਈਆਂ। ਮੁਕਾਬਲਾ ਬੜਾ ਫਸਵਾਂ ਸੀ ਤੇ ਜਿਹੜੇ ਜੱਜ ਸਾਹਿਬਾਨ ਆ, ਉਹਨਾਂ ਨੇ ਬੜੀ ਬਰੀਕੀ ਦੇ ਨਾਲ ਇਹਦਾ ਨਿਰੀਖਣ ਕੀਤਾ ਤੇ ਬਹੁਤ ਹੀ ਜੱਜਮੈਂਟ ਕਰਨੀ ਔਖੀ ਸੀ। ਫਿਰ ਵੀ ਚਲੋ ਇਹ ਮੁਕਾਬਲਾ ਹੁੰਦਾ ਤੇ ਬੱਚੇ ਉਸ ਪ੍ਰਾਪਤ ਕਰਕੇ ਜਾਂਦੇ ਆ, ਉਹ ਸਿੱਖ ਕੇ ਜਾਂਦੇ ਆ। ਤੇ ਸਾਡਾ ਮਤਲਬ ਸੰਸਥਾ ਦਾ ਇਹੀ ਉਪਰਾਲਾ ਹੈ ਕਿ ਬੱਚਿਆਂ ਨੂੰ ਇਸ ਧਰਮ ਦੇ ਪਾਸ ਜੋੜਿਆ ਜਾਵੇ, ਤਾਂ ਜੋ ਕਿ ਜਿਹੜਾ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਜਿਹੜੀ ਇਹ ਗੁਰੂ ਮਹਾਰਾਜ ਬਖਸ਼ੀ ਦਸਤਾਰ ਆ, ਇਹਦੀ ਜਿਹੜੀ ਮਾਨ ਸਨਮਾਨ ਆ, ਉਹ ਕਾਇਮ ਰੱਖਿਆ ਜਾਵੇ। ਤੇ ਬੱਚਿਆਂ ਨੂੰ ਅਸੀਂ ਇਹ ਵੀ ਦੱਸਿਆ ਵੀ ਦੇਖੋ, ਕਿਤੇ ਵੀ ਜਾਣੀ ਕਿ ਸੇਲਾਂ ਲੱਗਦੀਆਂ ਨੇ ਦਸਤਾਰ ਦੇ, ਕਦੇ ਸੇਲ ਜਾਂ ਨਹੀਂ ਲੱਗਦੀ, ਤੇ ਇਹ ਜਿਹੜਾ ਆਪਣੀ ਇੱਜ਼ਤ ਦਾ ਵੀ ਮਾਨ ਸਨਮਾਨ ਦੇ ਤੌਰ ਤੇ ਇਹਨੂੰ ਦੇਖਿਆ ਜਾਂਦਾ। ਜਿਵੇਂ ਆਮ ਤੌਰ ਤੇ ਕਿਹਾ ਜਾਂਦਾ ਵੀ ਇੱਜ਼ਤ ਨੂੰ ਲਾਜ ਲੱਗ ਰੱਖਣੀ ਆਪਣੀ, ਤੇ ਇਸ ਬੜਾ ਹੀ ਉੱਚਾ ਪ੍ਰਤੀਕ ਆ ਦਸਤਾਰ। ਤੇ ਇਸ ਕਰਕੇ ਬੱਚਿਆਂ ਨੂੰ ਸਾਡਾ ਮੇਨ ਮਕਸਦ ਇਹੀ ਸੀਗਾ ਕਿ ਬੱਚਿਆਂ ਨੂੰ ਦਸਤਾਰ ਨਾਲ ਜੋੜਿਆ ਜਾਵੇ, ਆਪਣੇ ਧਰਮ ਨਾਲ ਜੋੜਿਆ ਜਾਵੇ ਤੇ ਨਸ਼ਿਆਂ ਤੋਂ ਦੂਰ ਰਹਿਣ।
ਬੜਾ ਅੱਛਾ ਮੈਸੇਜ ਹੈ ਕਿ ਕਿਤੇ ਕਿਤੇ ਬੱਚੇ ਹੋਰ ਇੱਕ ਕੰਮ ਕਰਾਏ ਜਾਣਗੇ ਇੱਦਾਂ ਦੇ ਹੋਰ।
ਹਾਂ, ਇਹ ਸਾਡਾ ਪਲੇਠੀ ਪ੍ਰਤੀਯੋਗਤਾ ਸੀਗੀ ਤੇ ਪਹਿਲੋਂ ਸਾਡੀ ਸੰਸਥਾ ਵੱਲੋਂ ਬੱਚਿਆਂ ਨੂੰ ਯੂਨੀਫਾਰਮ ਦਿੱਤੀਆਂ ਗਈਆਂ ਨੇ, ਸਟੇਸ਼ਨਰੀ ਦਿੱਤੀ ਗਈ ਆ, ਬੂਟ ਦਿੱਤੇ ਗਏ ਆ ਤੇ ਇਹ ਸਾਡਾ ਹਜੇ ਪਲੇਠਾ ਸੀਗਾ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਸੰਸਥਾ ਸ਼ੁਰੂ ਹੋਈ ਆ ਤੇ ਜਿਹੜੇ ਬੜਾ ਹੀ ਮਤਲਬ ਕੰਮ ਕਰ ਰਹੀ ਹੈ ਸੰਸਥਾ ਵੱਧ ਚੜ੍ਹ ਕੇ, ਤੇ ਕਿਉਂਕਿ ਜਿਹੜੀ ਪਹਿਲੀਆਂ ਪੰਜਾਬ ਵਿੱਚ ਵੀਹ ਸੰਸਥਾਵਾਂ ਨੇ, ਉਹਦੇ ਵਿੱਚ ਇਸ ਸੰਸਥਾ ਦਾ ਨਾਮ ਸ਼ਾਮਲ ਹੋ ਚੁੱਕਿਆ। ਇਸ ਕਰਕੇ ਸਾਡੇ ਵਧਾਈ ਦੇ ਪਾਤਰ ਨੇ।
ਜਿਹੜੇ ਪ੍ਰਧਾਨ ਸਾਹਿਬ ਤੇ ਚੇਅਰਮੈਨ ਸਾਹਿਬ ਤੇ ਬਾਕੀ ਮੈਂਬਰ ਸਾਹਿਬਾਨ ਜਿੰਨੇ ਵੀ, ਸਾਰੇ ਰਲ ਮਿਲ ਕੇ ਅਸੀਂ ਆਪਣਾ ਦਸਵੰਧ ਪਾਉਂਦੇ ਆ ਤੇ ਹੋਰ ਸਹਿਯੋਗੀ ਸੱਜਣਾ ਦੇ ਨਾਲ ਦਾਨ ਦੇ ਨਾਲ ਇਹ ਸੰਸਥਾ ਚਲਾ ਰਹੇ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਤੇ ਵੀ ਇਹ ਜਿਹੜੀ ਸੰਸਥਾ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਇਸ ਤਰ੍ਹਾਂ ਦਾ ਸਾਨੂੰ ਬਲ ਬਖਸ਼ੇ, ਤਾਂ ਜੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਇਹ ਦਸਤਾਰ ਮੁਕਾਬਲਾ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਨਜੀਤ ਜੀ, ਵਕਤ ਟਰਬਨ ਬੰਨ੍ਹਣ ਤੇ ਅੱਜ ਕੰਪੀਟੀਸ਼ਨ ਵੀ ਕਰਾਏ ਗਏ ਆ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਬੱਚਿਆਂ 'ਚ ਬਹੁਤ ਉਤਸ਼ਾਹ ਸੀ, ਜੋ ਮਾਨਵਤਾ ਸੇਵਾ ਸੁਸਾਇਟੀ ਵੱਲੋਂ ਅੱਜ ਪਹਿਲਾ ਦਸਤਾਰ ਸਜਾਓ ਮੁਕਾਬਲਾ ਕਰਾਇਆ ਗਿਆ। ਪ੍ਰੋਗਰਾਮ ਬਹੁਤ ਕੀਤੇ ਨੇ, ਵੱਖ-ਵੱਖ ਫੀਲਡਾਂ 'ਚ ਕੀਤੇ ਨੇ। ਕਦੀ ਬੂਟਿਆਂ ਦਾ ਲੰਗਰ ਲਾਇਆ, ਕਦੀ ਸਵੈਟਰ, ਕਦੀ ਜਰਾਬਾਂ, ਬੂਟ, ਕਦੀ ਸਟੇਸ਼ਨਰੀ। ਅੱਜ ਦਾ ਜਿਹੜਾ ਉਪਰਾਲਾ ਸੀ, ਉਹ ਬੱਚਿਆਂ ਨੂੰ ਦਸਤਾਰ ਪ੍ਰਤੀ ਉਤਸ਼ਾਹਤ ਕਰਨ ਵਾਸਤੇ ਇਹ ਜਿਹੜਾ ਹੈ ਦਸਤਾਰ ਸਜਾਓ ਮੁਕਾਬਲਾ ਰਾਮਗੜੀਆ ਸਕੂਲ ਫੋਰ ਬੁਆਇਜ਼ ਵਿਖੇ ਰੱਖਿਆ ਗਿਆ ਸੀ। ਆਉਣ ਵਾਲੇ ਸਮੇਂ 'ਚ ਅਸੀਂ ਯਤਨ ਕਰਾਂਗੇ ਇਸ ਤਰ੍ਹਾਂ ਦੇ ਹੋਰ ਵੀ ਮੁਕਾਬਲੇ ਉਹ ਕਰਵਾਏ ਜਾਣ, ਤਾਂ ਕਿ ਬੱਚਿਆਂ ਨੂੰ ਦਸਤਾਰ ਪ੍ਰਤੀ, ਸਿੱਖੀ ਪ੍ਰਤੀ ਉਤਸ਼ਾਹ ਮਿਲੇ। ਜਿਹੜੇ ਬੱਚੇ ਅੱਜ ਕੇਸ ਕਟਾ ਰਹੇ ਨੇ, ਉਹਨਾਂ ਨੂੰ ਵੀ ਹੌਸਲਾ ਜਾਗੇ, ਅੰਦਰ ਮਨ 'ਚ ਉਹਨਾਂ ਦੀ ਸ਼ੌਕ ਜਾਗੇ ਕਿ ਅਸੀਂ ਵੀ ਦਸਤਾਰ ਸਜਾਣੀ ਹੈ, ਅਸੀਂ ਵੀ ਸੋਹਣੇ ਸਿੱਖ ਬਣਨਾ ਹੈ।
ਇਹ ਇਹ ਕਿੱਥੋਂ ਤੁਹਾਨੂੰ ਆਈਡੀਆ ਆਇਆ ਵੀ ਕਿੱਦਾਂ ਬੱਚਿਆਂ ਨੂੰ ਉੱਦਾਂ ਲੈ ਕੇ ਆਉਣਾ ਅੱਗੇ ਤੇ ਲੋਹੜੀ ਦੇ ਤੁਸੀਂ ਲੋਹੜੀ ਪ੍ਰੋਗਰਾਮ ਵੀ ਕਰਾਇਆ ਬੱਚਿਆਂ ਨਾਲ, ਤਾਂ ਬੱਚਿਆਂ ਵੱਲ ਜ਼ਿਆਦਾ ਪਬਲਿਕ ਹੋ ਰਹੇ ਆ।
ਦੇਖੋ, ਸਾਡੀ ਇੱਕ ਟੀਮ ਹੈ। ਦੇਖੋ, ਵੱਖ-ਵੱਖ ਥਾਵਾਂ ਵੱਖ-ਵੱਖ ਫੀਲਡ 'ਚ ਕੰਮ ਕਰ ਰਹੀਆਂ। ਕੋਈ ਬਜ਼ੁਰਗਾਂ ਦੀ ਸੰਭਾਲ ਕਰ ਰਿਹਾ ਹੈ, ਕੋਈ ਲੇਡੀਜ਼ ਦੀ ਕਰ ਰਿਹਾ ਹੈ, ਕੋਈ ਰਾਸ਼ਨ ਵੰਡ ਰਿਹਾ, ਕੋਈ ਲੰਗਰ ਲਾ ਰਿਹਾ। ਸਾਡੀ ਸੰਸਥਾ ਦਾ ਸ਼ੁਰੂ ਤੋਂ ਇੱਕ ਮਾਟੋ ਸੀ ਕਿ ਅਸੀਂ ਐਜੂਕੇਸ਼ਨ ਤੇ ਕੰਮ ਕਰਨਾ ਹੈ। ਜਿਹੜੇ ਲੋੜਵੰਦ ਬੱਚੇ ਨੇ, ਜਿਹੜੇ ਪੜ੍ਹਾਈ ਕਰਨਾ ਚਾਹੁੰਦੇ ਨੇ, ਅੱਗੇ ਆਉਣਾ ਚਾਹੁੰਦੇ ਨੇ, ਪਰ ਉਹਨਾਂ ਕੋਲ ਫੰਡ ਨਹੀਂ ਹੈਗੇ ਉਹਨਾਂ ਦੇ ਪੇਰੈਂਟਸ ਕੋਲ, ਉਹਨਾਂ ਨੂੰ ਹੈਲਪ ਕੀਤੀ ਜਾਵੇ। ਤੇ ਉਹਨਾਂ ਦੀਆਂ ਅਸੀਂ ਫੀਸਾਂ ਦਾ ਵੀ ਪ੍ਰੋਗਰਾਮ ਬਣਾ ਰਹੇ ਹਾਂ। ਪਹਿਲਾਂ ਅਸੀਂ ਉਹਨਾਂ ਬੱਚਿਆਂ ਨੂੰ ਸਟੇਸ਼ਨਰੀ, ਸਕੂਲਾਂ ਦੇ ਬੱਚਿਆਂ ਦੇ ਬੂਟ, ਜਰਾਬਾਂ, ਸਵੈਟਰ ਉਹ ਵੰਡੇ ਆ। ਤੇ ਹੁਣ ਅੱਜ ਜਿਹੜਾ ਉਹ ਵੀ ਉਤਸ਼ਾਹਤ ਵਾਲਾ ਹੀ ਸੀ ਕਿ ਬੱਚੇ ਜਿਹੜੇ ਹੈ ਉਹ ਸੋਹਣੀ ਦਸਤਾਰ ਸਜਾ ਕੇ ਸੋਹਣੇ ਸਿੱਖ, ਉਹਨਾਂ ਨੂੰ ਹੋਰ ਭਾਵਨਾ ਜਾਗੇ। ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੱਡਾ, ਬਹੁਤ ਵੱਡੇ ਪੱਧਰ ਦਾ ਇਹ ਮੁਕਾਬਲਾ ਕਰਾਵਾਂਗੇ, ਕਿਉਂਕਿ ਅੱਜ ਸਾਡਾ ਪਹਿਲਾ ਇਸ ਪਾਸੇ ਪੜਾਅ ਸੀਗਾ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ, ਲੁਧਿਆਣੇ ਦੇ ਸਾਰੇ ਹੀ ਸਕੂਲ, ਬੇਸ਼ੱਕ ਪੰਜਾਹ ਸਕੂਲ ਹੋਣ, ਸਾਰਿਆਂ ਨੂੰ ਬੁਲਾ ਕੇ ਸਾਰਿਆਂ ਦੇ ਬੱਚਿਆਂ ਨੂੰ ਅਸੀਂ ਇਹ ਮੁਕਾਬਲੇ ਕਰਾਵਾਂਗੇ ਔਰ ਵੱਡੇ ਪੱਧਰ ਤੇ ਉਹਨਾਂ ਨੂੰ ਸਨਮਾਨ ਕੀਤਾ ਜਾਏਗਾ। ਆਉਣ ਵਾਲੀ ਸਮੇਂ 'ਚ ਕੋਸ਼ਿਸ਼ ਕਰਾਂਗੇ ਮਾਨਵਤਾ ਸੇਵਾ ਸੁਸਾਇਟੀ ਦੇ ਹੋਰ ਵੀ ਜਿੰਨੇ ਫੀਲਡ 'ਚ ਸਾਡੇ ਕੋਲ ਸੇਵਾ ਹੋ ਸਕੀ, ਉਹ ਜ਼ਰੂਰ ਨਿਭਾਵਾਂਗੇ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਜਿਹੜੇ ਬੱਚੇ ਅੱਜ ਕੱਲ੍ਹ ਯੂਥ ਕੇਸ ਕਟਾ ਲੈਂਦੇ ਨੇ ਆਪਣੇ?
ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਵੀ ਬਾਹਰ ਕੈਨੇਡਾ, ਅਮਰੀਕਾ ਨਾ ਜਾਓ, ਆਪਣੇ ਪੰਜਾਬ ਨੂੰ ਸੰਭਾਲੋ, ਨਸ਼ਿਆਂ ਦਾ ਕੋਹੜ ਦੇ ਵਿੱਚ ਨਾ ਰਲੋ ਔਰ ਆ ਕੇ ਪੰਜਾਬ ਨੂੰ ਹਰਿਆਲਾ, ਪੰਜਾਬ ਨੂੰ ਸੁਨਹਿਰਾ ਸੋਨੇ ਦੀ ਚਿੜੀ ਵਾਲਾ ਪੰਜਾਬ ਬਣਾਓ।
ਠੀਕ ਹੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।